ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬ ਪੰਜਾਬੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਡਾਕਟਰ ਮਨਮੋਹਨ ਸਿੰਘ ਜੀ ਦੇ ਬਾਰੇ 'ਚ ਗੱਲ ਕਰਾਂਗੇ। ਸੰਸਾਰ 'ਚ ਸਭ ਤੋਂ ਵੱਧ ਇਮਾਨਦਾਰੀ, ਕਾਬਲੀਅਤ ਤੇ ਸਾਦਗੀ ਦੇ ਪ੍ਰਤੀਕ ਦੇ ਤੌਰ ਤੇ ਸਤਿਕਾਰੇ ਜਾਣ ਵਾਲੇ ਇਨਸਾਨ, ਜੋ ਭਾਰਤ ਦੀ ਸਿਆਸਤ 'ਚ ਇਮਾਨਦਾਰੀ ਦਾ ਧਰੂ ਧਾਰ ਕੇ ਜਾਣੇ ਜਾਂਦੇ ਸੀ, ਡਾਕਟਰ ਮਨਮੋਹਨ ਸਿੰਘ, ਜੋ ਕਿ 26 ਦਸੰਬਰ 2024 ਨੂੰ 92 ਸਾਲ ਦੀ ਉਮਰ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹ ਸੰਸਾਰ 'ਚ ਇਮਾਨਦਾਰੀ ਦੇ ਪ੍ਰਤੀਕ ਦੇ ਤੌਰ ਤੇ ਪ੍ਰਸਿੱਧੀ ਪ੍ਰਾਪਤ ਆਰਥਿਕ ਮਾਹਰ ਸਿਆਸਤਦਾਨਾਂ ਲਈ ਰਾਹ ਦਸੇਰਾ ਬਣ ਕੇ ਵਿਚਰਦੇ ਰਹੇ। ਭਾਰਤ ਦੇ ਭ੍ਰਿਸ਼ਟ ਨਿਜ਼ਾਮ 'ਚ ਡਾਕਟਰ ਮਨਮੋਹਨ ਸਿੰਘ ਆਪਣੀ ਕਾਬਲੀਅਤ, ਇਮਾਨਦਾਰੀ, ਦਿਆਨਤਦਾਰੀ, ਸੰਵੇਦਨਸ਼ੀਲਤਾ, ਸਹਿਣਸ਼ੀਲਤਾ ਤੇ ਸਾਦਗੀ ਕਰਕੇ ਦਿਨ ਨੂੰ ਸੂਰਜ ਦੀ ਤਰ੍ਹਾਂ ਤੇ ਰਾਤ ਨੂੰ ਧਰੂ ਤਾਰੇ ਦੀ ਤਰ੍ਹਾਂ ਚਮਕਦੇ ਰਹੇ ਹਨ। ਜ਼ਿਲ੍ਹਾ ਜੇਹਲਮ ਦੇ ਇੱਕ ਪਿੰਡ ਗਾਹ ਵਿੱਚ 1932 ਵਿੱਚ ਪੈਦਾ ਹੋਏ। ਪਹਿਲਾਂ ਪਿੰਡ ਦੇ ਸਕੂਲ, ਫਿਰ ਚੱਕਵਾਲ ਤੇ ਪਿਸ਼ਾਵਰ ਤੋਂ ਮੈਟ੍ਰਿਕ ਪਾਸ ਕੀਤੀ। ਮੇਰੀ ਨਾਨੀ ਇਸ ਪਿੰਡ ਦੀ ਸੀ। ਮੈਂ ਵੀ ਇਸ ਪਿੰਡ ਵਿੱਚ ਗਿਆ। ਇੱਕ ਢੱਕੀ ਤੇ ਕੱਚੇ ਕੋਠਿਆਂ ਵਿਚਕਾਰ ਸਿੱਖਾਂ ਦੇ ਪੱਕੇ ਘਰ ਸਨ। 1947 ਵਿੱਚ ਉੱਜੜ ਕੇ ਇਹ ਅੰਮ੍ਰਿਤਸਰ ਆ ਗਏ। ਹੁਸ਼ਿਆਰਪੁਰ ਕਾਲਜ ਤੋਂ ਐਮ.ਏ. ਅਰਥਸ਼ਾਸਤਰ ਕਰਕੇ ਵਜ਼ੀਫਾ ਲੈ ਲਿਆ। ਕਿੰਨੇ ਲਾਇਕ ਸੀ ਡਾਕਟਰ ਮਨਮੋਹਨ ਸਿੰਘ। ਇਸ ਨੇ ਕੈਂਬਰਿਜ ਤੇ ਆਕਸਫੋਰਡ ਯੂਨੀਵਰਸਿਟੀ ਤੋਂ PhD ਪਾਸ ਕਰਕੇ ਕਮਾਲ ਕਰ ਦਿੱਤਾ। ਉਹ ਵਰਲਡ ਬੈਂਕ ਵਿੱਚ ਲੱਗ ਗਏ। ਪ੍ਰਧਾਨ ਮੰਤਰੀ ਇੰਦਰਾ ਗਾਂਧੀ ਇਹਨਾਂ ਨੂੰ ਭਾਰਤ ਲਿਆਈ। 1971 ਵਿੱਚ ਕਮਰਸ ਮਿਨਿਸਟਰੀ ਦਾ ਸਲਾਹਕਾਰ, ਫਿਰ ਵਿੱਤ ਮੰਤਰਾਲੇ ਦਾ ਸਲਾਹਕਾਰ, ਫਿਰ ਮੈਂਬਰ ਪਲੈਨਿੰਗ ਕਮਿਸ਼ਨ ਬਣੇ। 1982 ਵਿੱਚ ਰਿਜ਼ਰਵ ਬੈਂਕ ਦੇ ਗਵਰਨਰ ਬਣ ਗਏ। ਸਾਰੇ ਨੋਟਾਂ ਤੇ ਮਨਮੋਹਨ ਸਿੰਘ ਲਿਖਿਆ ਹੁੰਦਾ ਸੀ। ਮੁੜ ਨੀਤੀ ਆਯੋਗ ਦੇ ਵਾਈਸ ਚੇਅਰਮੈਨ ਬਣ ਗਏ ਤੇ ਸਾਰੇ ਭਾਰਤ ਦੀ ਤਰੱਕੀ ਲਈ ਯੋਜਨਾਵਾਂ ਬਣਾਈਆਂ। ਅਗਲਾ ਪੜਾਅ ਪ੍ਰਧਾਨ ਮੰਤਰੀ ਦਾ ਆਰਥਿਕ ਸਲਾਹਕਾਰ ਬਣਨਾ ਸੀ। UNO ਨੇ ਉਹਨਾਂ ਨੂੰ ਸਾਊਥ ਕਮਿਸ਼ਨ ਦਾ ਚੇਅਰਮੈਨ ਲਾ ਕੇ ਜਨੇਵਾ, ਸਵਿਟਜ਼ਰਲੈਂਡ ਬੁਲਾ ਲਿਆ। ਉਹ ਮੁੜ ਭਾਰਤ ਸਰਕਾਰ ਵਿੱਚ ਆ ਗਏ। ਇਹ ਇਤਿਹਾਸ ਵਿੱਚ ਦਰਜ ਹੈ ਕਿ ਭਾਰਤ ਗੁਲਾਮੀ ਤੋਂ 1947 ਵਿੱਚ ਆਜ਼ਾਦ ਹੋਇਆ, ਪਰ ਆਰਥਿਕ ਗੁਲਾਮੀ ਤੋਂ ਆਜ਼ਾਦੀ ਦਿਵਾਉਣ ਵਾਲਾ ਮਨਮੋਹਨ ਸਿੰਘ ਹੈ, ਜਿਸ ਨੇ 1991 ਵਿੱਚ ਵਿੱਤ ਮੰਤਰੀ ਬਣ ਕੇ ਕੰਗਾਲੀ ਤੋਂ ਕੱਢ ਕੇ ਭਾਰਤ ਨੂੰ ਵਿਸ਼ਵ ਵਿੱਚ ਚਮਕਾ ਦਿੱਤਾ।
ਮੁੜ ਵੱਡੀਆਂ ਮਿੱਲਾਂ ਚਾਲੂ ਹੋਈਆਂ। ਵਿਦੇਸ਼ੀ ਆ ਕੇ ਕਾਰਖਾਨੇ ਲਗਾਉਣ ਲੱਗੇ। ਪ੍ਰਧਾਨ ਮੰਤਰੀ ਨਰਸਿਮਹਾ ਰਾਓ ਇਹਨਾਂ ਨਾਲ ਖੜ੍ਹੇ ਰਹੇ। ਉਹ ਫਿਰ ਰਾਜ ਸਭਾ ਵਿੱਚ ਵਿਰੋਧੀ ਧਿਰ ਦੇ ਲੀਡਰ ਬਣ ਗਏ, ਜਦੋਂ ਵਾਜਪਾਈ ਜੀ ਦੀ ਸਰਕਾਰ ਸੀ। ਜਦੋਂ ਕਾਂਗਰਸ 2004 ਵਿੱਚ ਲੋਕ ਸਭਾ ਚੋਣਾਂ ਵਿੱਚ ਜਿੱਤ ਗਈ ਤਾਂ ਸੋਨੀਆ ਗਾਂਧੀ ਨੇ ਆਪਣੀ ਥਾਂ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ। ਗੱਠਜੋੜ ਵਿੱਚ ਵੱਡੇ ਅੜਿੱਕੇ ਸਨ, ਪਰ ਇਹਨਾਂ ਦਾ ਹਲੀਮੀ ਵਾਲਾ ਸੁਭਾਅ, ਸਭ ਨੂੰ ਸੁਣਨਾ, ਇਮਾਨਦਾਰੀ ਤੇ ਵਿਦੇਸ਼ੀ ਸ਼ੋਹਰਤ ਇਹਨਾਂ ਨੂੰ ਕਾਮਯਾਬ ਕਰ ਗਈ। ਉਹ ਦੋ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਸਭ ਤੋਂ ਵੱਡੀ ਦੇਣ ਅਮਰੀਕਾ ਨਾਲ ਦੋਸਤੀ ਕੀਤੀ ਤੇ ਉਹਨਾਂ ਦੀ ਪਾਰਲੀਮੈਂਟ ਤੋਂ ਪਰਮਾਣੂ ਸਮਝੌਤਾ ਪ੍ਰਵਾਨ ਕਰਵਾ ਲਿਆ। ਇਹ ਭਾਰਤ ਦੀ ਸੁਰੱਖਿਆ ਤੇ ਵਿਕਾਸ ਲਈ ਇੱਕ ਵੱਡਾ ਕਦਮ ਸੀ, ਜਿਸ ਦਾ ਵਿਰੋਧ ਵੱਡੀਆਂ ਸਿਆਸੀ ਪਾਰਟੀਆਂ ਨੇ ਕੀਤਾ, ਪਰ ਇਹਨਾਂ ਨੇ ਹਰ ਮੋੜ 'ਤੇ ਜਿੱਤ ਪ੍ਰਾਪਤ ਕੀਤੀ। ਪਾਕਿਸਤਾਨ ਨਾਲ ਪੱਕਾ ਸਮਝੌਤਾ ਕਰਨ ਲਈ ਇਹਨਾਂ ਜਨਰਲ ਮੁਸ਼ੱਰਫ ਨਾਲ ਕਈ ਮੀਟਿੰਗਾਂ ਕੀਤੀਆਂ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸਦੀਵੀ ਲੜਾਈ ਖਤਮ ਹੋ ਜਾਵੇਗੀ, ਪਰ ਆਪਣੀ ਪਾਰਟੀ ਇਹਨਾਂ ਨਾਲ ਨਾ ਖੜ੍ਹੀ ਹੋਈ। ਇੰਨੀਆਂ ਪ੍ਰਾਪਤੀਆਂ ਕਰਨ ਵਾਲਾ ਗੈਰ ਰਾਜਸੀ ਲੀਡਰ ਪਹਿਲੀ ਵਾਰ ਭਾਰਤ ਵਿੱਚ ਹੋਇਆ ਹੈ। ਅਜਿਹਾ ਸਿੱਖ ਜਿਸ ਨੇ ਗੁਰੂ ਦਾ ਲੜ ਨਹੀਂ ਛੱਡਿਆ। ਨਾਂਦੇੜ ਹਜ਼ੂਰ ਸਾਹਿਬ ਨੂੰ ਇੱਕ ਅਜੂਬਾ ਸ਼ਹਿਰ 2008 ਵਿੱਚ ਸ਼ਤਾਬਦੀ ਸਮੇਂ ਉਹਨਾਂ ਨੇ ਹੀ ਬਣਵਾਇਆ ਸੀ। ਗੁਰੂ ਨਾਨਕ ਯੂਨੀਵਰਸਿਟੀ ਵਿੱਚ ਸ੍ਰੀ ਗੁਰੂ ਗ੍ਰੰਥ ਅਧਿਐਨ ਕੇਂਦਰ ਸਥਾਪਿਤ ਕਰਵਾਇਆ। ਅਖੀਰ ਤੱਕ ਰਾਜ ਸਭਾ ਦੇ ਮੈਂਬਰ ਰਹੇ। ਸਾਡਾ ਇਹ ਭਾਰਤ ਰਤਨ ਭਰਪੂਰ ਸੇਵਾ ਕਰਕੇ ਗੁਰੂ ਦੇ ਚਰਨਾਂ ਵਿੱਚ ਜਾ ਬਿਰਾਜਿਆ ਹੈ। ਡਾਕਟਰ ਮਨਮੋਹਨ ਸਿੰਘ ਵਿਸ਼ਵ ਪ੍ਰਸਿੱਧ ਅਰਥਸ਼ਾਸਤਰੀ, ਦੂਰਦਰਸ਼ੀ ਰਾਜਨੇਤਾ ਹੋਣ ਤੋਂ ਇਲਾਵਾ ਮਹਾਨ ਸਿੱਖਿਆ ਸ਼ਾਸਤਰੀ ਵੀ ਰਹੇ ਨੇ। ਉਹਨਾਂ ਨੇ ਦਿੱਲੀ ਸਕੂਲ ਆਫ ਇਕਨੋਮਿਕਸ ਜਿਹੜੇ ਵਿਦਿਆਰਥੀਆਂ ਨੂੰ ਅਰਥਸ਼ਾਸਤਰ ਪੜ੍ਹਾਇਆ, ਉਹਨਾਂ 'ਚੋਂ ਵੀ ਕਈ ਦੁਨੀਆ ਦੀਆਂ ਵੱਡੀਆਂ ਸ਼ਖਸੀਅਤਾਂ 'ਚ ਸ਼ਾਮਿਲ ਹੋਏ। ਡਾਕਟਰ ਮਨਮੋਹਨ ਸਿੰਘ ਨੇ ਵਿਸ਼ਵ ਪੱਧਰੀ ਆਰਥਿਕ ਮੰਚਾਂ 'ਤੇ ਭਾਰਤ ਦੀ ਪ੍ਰਤੀਨਿਧਤਾ ਕਰਦਿਆਂ ਸਾਨੂੰ ਵਿਕਾਸਸ਼ੀਲ ਦੇਸ਼ਾਂ ਦੀ ਮਹੱਤਵਪੂਰਨ ਆਵਾਜ਼ ਨਹੀਂ ਬਣਾਇਆ, ਸਗੋਂ ਉਹਨਾਂ ਦੀ ਇਸ ਤਾਕਤਵਰ ਆਵਾਜ਼ ਦੇ ਕਾਰਨ ਵਿਕਸਿਤ ਦੇਸ਼ ਵੀ ਸਾਡੀ ਗੱਲ ਸੁਣਨ ਲਈ ਤਿਆਰ ਹੋਏ। ਡਾਕਟਰ ਮਨਮੋਹਨ ਸਿੰਘ ਸੱਚਮੁੱਚ 20ਵੀਂ ਸਦੀ ਦੇ ਅਖੀਰ ਤੇ 21ਵੀਂ ਸਦੀ ਦੀ ਸ਼ੁਰੂਆਤ ਦੀ ਇੱਕ ਅਜਿਹੀ ਮਹਾਨ ਸ਼ਖਸੀਅਤ ਹਨ, ਜਿਨ੍ਹਾਂ ਨੇ ਭਾਰਤ ਨੂੰ ਅਜੋਕਾ ਭਾਰਤ ਬਣਾਉਣ ਵਿੱਚ ਅਹਿਮ ਰੋਲ ਅਦਾ ਕੀਤਾ ਹੈ। ਧੰਨਵਾਦ ਜੀ।